Fazilka ਦੇ ਪਿੰਡ ਮੋਜਮ ਵਿੱਚ ਸ਼ੱਕੀ ਹਾਲਾਤਾਂ ਵਿੱਚ ਇੱਕ ਔਰਤ ਦੀ ਕੋਈ ਜ਼ਹਿਰੀਲਾ ਪਦਾਰਥ ਨਿਗਲਣ ਤੋਂ ਬਾਅਦ ਮੌਤ ਹੋ ਗਈ। ਇਸ ਤੋਂ ਬਾਅਦ ਉਸਦੇ ਪਰਿਵਾਰਕ ਮੈਂਬਰ ਉਸ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ Fazilka ਲੈ ਕੇ ਪਹੁੰਚੇ। ਇਸ ਮੌਕੇ ਮ੍ਰਿਤਕ ਔਰਤ ਦੇ ਪੇਕੇ ਪਰਿਵਾਰ ਵਾਲਿਆਂ ਵੱਲੋਂ ਉਸ ਦੇ ਸਹੁਰੇ ਪਰਿਵਾਰ ਤੇ ਕਈ ਦੋਸ਼ ਲਗਾਏ ਗਏ। ਉਧਰ ਸਹੁਰੇ ਪਰਿਵਾਰ ਵਾਲਿਆਂ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਲੇਲ ਕੇ ਹਾਸਲ ਤੋਂ ਮੈਂ ਸਾਬਕਾ ਸਰਪੰਚ ਆ। ਜਿਹੜੀ ਕੁੜੀ ਲਗਭਗ ਡੇਢ ਮਹੀਨਾ ਉੱਥੇ ਰਹੀ ਆ, ਇਹ ਮਗਰ ਗੇੜਾ ਮਾਰਨ ਗਏ ਤੇ ਜਿਹਦੇ ਵਿੱਚ ਕੁੜੀ ਮੈਨੂੰ ਕਿਹਾ ਹੈ ਵੀ ਮੈਂ ਇਸ ਤਰ੍ਹਾਂ ਵੀਰੇ ਮੈਨੂੰ ਆਦੇ ਪੇਕਿਆਂ ਤੋਂ ਛੱਡ ਤੇ ਆਓ, ਬੱਚਿਆਂ ਕੋਲ ਛੱਡ ਤੇ ਆਓ। ਤੇ ਇੱਥੋਂ ਅਸੀਂ, ਇੱਕ ਮੇਰਾ ਚਾਚਾ ਸੀ, ਇੱਕ ਮੈਂ ਸੀ, ਅਸੀਂ ਗਏ ਆ ਤੇ ਇਹਨਾਂ ਦੇ ਘਰੇ ਗਏ ਤੇ ਸਰਪੰਚ ਨੂੰ ਅਸੀਂ ਕਿਹਾ ਵੀ ਬੁਲਾਣੇ ਆ। ਇਹਨਾਂ ਕਿਹਾ ਸਰਪੰਚ ਨੂੰ ਅਸੀਂ ਨਹੀਂ ਬੁਲਾਣਾ, ਸਾਡੀ ਉਹਦੇ ਨਾਲ ਬਣਦੀ ਨਹੀਂ ਤੇ ਉਹਨਾਂ ਅੱਗੇ ਪਿੱਛੇ ਸਹੁੰਆਂ ਲਈਆਂ ਹੋਈਆਂ ਅਸੀਂ ਤੇ ਜਿਹੜੀ ਕੁੜੀ ਮਰੀ ਆ ਤੇ ਉਹਦੇ ਘਰ ਤੇ ਅਸੀਂ ਜਦੋਂ ਗਏ, ਇਹ ਇਹਦਾ ਜਿਹੜਾ ਆਪਣੇ ਦੇਵਰ ਸੀ, ਇਹ ਕਹਿੰਦਾ ਜੀ ਇਹ ਕੁੜੀ ਐਡੇ ਐਡੇ ਬੱਚੇ ਨੂੰ ਜਾ ਤੇ ਪੁੱਛ ਲਓ, ਇਹ ਇਹ ਬੁੜੀ ਅਹ ਜਿਹੜੀ ਕੁੜੀ ਹੈ ਬੇ- ਬੇਚਲਣ ਹੈ, ਇਹਦਾ ਬਿਲਕੁਲ ਪਿੰਡ 'ਚ ਰਿਕਾਰਡ ਮਾੜਾ ਹੈ, ਅਸੀਂ ਇਹਨੂੰ ਨਹੀਂ ਰੱਖਣਾ। ਅਸੀਂ ਕਿਹਾ ਚਲੋ ਜੋ ਗਲਤੀ ਹੋਈ ਆ ਜਾਂ ਨਹੀਂ ਹੋਈ, ਇਹ ਤੋਂ ਬਾਅਦ ਗਲਤੀ ਕੋਈ ਨਹੀਂ ਹੋਏਗੀ। ਇਹਨੇ ਇਹ ਵਾਰਨਿੰਗ ਦਿੱਤੀ ਵੀ ਇਹਦਾ ਭਰਾ ਨਾਲ ਸੀ ਕੁੜੀ ਦਾ ਵੱਡਾ, ਵੀ ਇਹ ਫੜੋ ਇਹਨੂੰ, ਇਹਨੂੰ ਢਾਹ ਲੈ, ਕੁੱਟ ਦੋ। ਮੈਂ ਕਿਹਾ ਪੰਚਾਇਤਾਂ ਪੰਚਾਇਤ ਜਦੋਂ ਬੈਠੀ ਹੋਵੇ ਉਦੋਂ ਕੋਈ ਕਿਸੇ ਨੂੰ ਹੱਥ ਨਹੀਂ ਲਾ ਸਕਦਾ, ਤੁਸੀਂ ਠੀਕ ਹੈ ਗੱਲ ਮੂੰਹ ਬਰੋਬਰੀ ਕਰੋ। ਇਹਨੇ ਫਿਰ ਇਹ ਸ਼ਾਹ ਵੀ ਵਰਤੀ ਵੀ ਇਹ ਕੁੜੀ ਜਿਹੜੀ ਹੈਗੀ ਆ ਕੱਲ ਨੂੰ ਪੱਲੀ ਚ ਉਹਦੇ ਪਾ ਤੇ ਅਸੀਂ ਭੇਜਾਂਗੇ। ਅਸੀਂ ਕਿਹਾ ਜੇ ਸਾਡੀ ਕੁੜੀ 'ਚ ਕੋਈ ਗਲਤੀ ਹੋਵੇ ਤਾਂ ਤੁਸੀਂ ਪੱਲੀ 'ਚ ਪਾ ਤੇ ਭੇਜ ਦਿਓ ਦੇ। ਤੇ ਇੰਨੀ ਗੱਲ ਹੋਈ, ਫਿਰ ਇਹਨੇ ਚੱਪਲ ਚੱਕੀ, ਚੱਪਲ ਚੱਕ ਤੇ ਕੁੜੀ ਨੂੰ ਮਾਰਨ ਲੱਗਾ। ਮੈਂ ਇਹਨੂੰ ਰੋਕਿਆ ਵੀ ਬਿਲਕੁਲ ਨਹੀਂ ਰੋਕਣਾ। ਇਹ ਜਿਹੜਾ ਦਾ ਦੇਵਰ ਆ ਤੇ ਇੱਕ ਇਹਦਾ ਨਨਾਣ ਭਈਆ ਹੈਗਾ ਆ ਬਾਹਮਣੀ ਵਿੱਚੋਂ, ਇਹ ਇਹ ਚਾਰ ਬੰਦੇ ਦੋਸ਼ੀ ਹੈਗੇ ਆ, ਇਹਨਾਂ ਦੇ ਜੋ ਵੀ ਬਣਦੀ ਆ ਬਰਖਲਾਫ ਕਾਰਵਾਈ ਉਹ ਇਹਨਾਂ ਦੇ ਕੀਤੀ ਜਾਵੇ। ਇਹ ਆਪਣੇ ਸਪਰੇਅ ਪੇ ਤੇ ਨਾ ਮਾਰੀ ਆ। ਅਸੀਂ ਮੰਗ ਪ੍ਰਸ਼ਾਸਨ ਕੋਲੋਂ ਇਹ ਕਰਦੇ ਆ ਕਿ ਜਿਹੜੀ ਵੀ ਇਹਨਾਂ ਦੀ ਕਾਰਵਾਈ ਬਣਦੀ ਏ ਸਖਤ ਸਖਤ ਇਹਨਾਂ ਨੂੰ ਦਿੱਤੀ ਜਾਵੇ। ਸਾਡੀ ਕੋਈ ਗੱਲ ਨਹੀਂ ਸੁਣਦੇ ਸਾਡੀ ਕੋਈ। ਸਵੇਰ ਦੇ ਅਸੀਂ ਆਏ ਹੋਏ ਆ ਔਖੇ ਬਾਣੇ, ਸਾਰੀ ਸੰਗਤ ਸਾਡੇ ਨਾਲ ਖੜੀ ਆ ਤੇ ਕੋਈ ਇਹਨਾਂ ਸਾਡੀ ਕਾਰਵਾਈ ਨਹੀਂ ਕੀਤੀ। ਇਹ ਜੀ ਦੋ ਵੱਡੇ ਹੈਗੇ ਆ, ਚਾਰ ਬੱਚੇ, ਇੱਕ ਛੋਟਾ ਹੈਗਾ ਡੇਢ ਕੁ ਸਾਲ ਦਾ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਡਾ ਜੋ ਵੀ ਕਾਰਵਾਈ ਬਣਦੀ ਬਣੇ, ਇਹਨਾਂ ਦੋਸ਼ੀਆਂ ਦੇ ਬਾਹਰ ਖਿਲਾਫ ਕਾਰਵਾਈ ਕੀਤੀ ਜਾਵੇ। ਇਹ ਦੋਸ਼ੀ ਚਾਰੇ ਹੀ ਹੋ ਸਕਦੇ ਆ, ਇੱਕ ਉਹਦੀ ਸੱਸ ਹੈਗੀ ਆ, ਇੱਕ ਉਹਦਾ ਦੇਵਰ ਹੈਗਾ ਆ, ਇੱਕ ਉਹਦਾ ਨਨਾਣ ਬਈ ਹੈਗਾ ਆ, ਇੱਕ ਛੋਰੀ ਉਹਨਾਂ ਦੇ ਹੈਗੀ ਆ ਜਿਹੜੀ ਉਹਨੇ ਘਰੇ ਆ ਤੇ ਸਾਡੇ ਕੋਲ ਉਹਨੇ ਕੁੱਟਿਆ ਵੀ ਆ।
ਕਰਦਾ ਕੁਰਦਾ ਸੀ, ਆਂਦਾ ਤੇ ਪੱਲੀ ਚ ਬੰਨ ਕੇ ਲਿਜਾਓ। ਸਰਪੰਚ ਸਾਹਿਬ ਗਏ ਨੇ, ਮੈਂਬਰ ਗਏ ਨੇ, ਕਹਿੰਦੇ ਸਰਪੰਚ ਸਾਹਿਬ ਤੁਸੀਂ ਆਪੇ ਪੱਲੀ ਚ ਬੰਨ ਕੇ ਲਿਜਾਓ, ਉਹਦੇ ਮਰਚਾ ਕਰਨ ਵਾਲੇ, ਉਹ ਕਰਨ ਵਾਲਾ। ਮਾੜੀ ਕੁੜੀ ਨਹੀਂ ਸੀ, ਇਹਨੇ ਮਗਰ ਇਲਜ਼ਾਮ ਲਾ ਕੇ ਇਹਨੇ ਆਪ ਦੇ ਆਪ ਹੀ ਇਹਨਾਂ ਦਵਾਈ ਪਵਾਈ। ਘਰ ਵਾਲਾ ਤਾਂ ਮੁੱਕ ਗਿਆ ਸੀ ਨਾ।
ਘਰ ਵਾਲਾ ਨਹੀਂ ਹੈਗਾ?
ਨਹੀਂ ਹੈਗਾ ਸੀ ਉਦੋਂ ਦੀ, ਜਦੋਂ ਤੋਂ ਘਰ ਵਾਲਾ ਮੁੱਕਾ ਉਦੋਂ ਦੀ ਮ- ਇਹਨਾਂ ਦੀ ਲੜਾਈ ਫਸਾਦ ਚੱਲਦਾ।
ਇਹ ਸਾਨੂੰ ਜਿਹੜਾ ਇੱਕ ਸਵੇਰੇ ਅੱਜ ਅ, ਰੁਕਾ ਮਿਲਿਆ ਸੀ ਪੁਆਇਜ਼ਨ ਕੇਸ ਦਾ, ਅ, ਸੀਮਾ ਰਾਣੀ ਜਿਨ੍ਹਾਂ ਦੀ ਆਪਣਾ ਡੈਥ ਹੋਈ ਆ, ਉਸ ਸੰਬੰਧੀ ਜਿਹੜਾ ਕਿ ਉਹਨਾਂ ਦੇ ਬ੍ਰਦਰ ਵੱਲੋਂ ਜਿਹੜਾ ਇੱਕ ਸਾਨੂੰ ਜਿਹੜਾ ਬਿਆਨ ਲਿਖਾਇਆ ਗਿਆ, ਜਿਹਦੇ ਆਧਾਰ ਤੇ ਸਾਡੇ ਵੱਲੋਂ ਜਿਹੜਾ ਇਹਦਾ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਆ ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ ਪੋਸਟਮਾਰਟਮ ਵੀ ਕਰਵਾਇਆ ਜਾ ਰਿਹਾ। ਇਹ ਸੀਮਾ ਰਾਣੀ ਸੀ ਲੜਕੀ, ਇਹ ਆਪਣਾ ਪਿੰਡ ਮੋਜਮ ਦੇ ਰਹਿਣ ਵਾਲੀ ਸੀ। ਉਹ ਇਹਨਾਂ ਦੀ ਲੇਡੀਜ਼ ਦੇ ਜਿਹੜਾ ਆਪਣਾ ਭਰਾ ਵੱਲੋਂ ਹੀ ਸਾਰਾ ਬਿਆਨ ਲਿਖ ਕੇ ਕਾਰਵਾਈ ਕੀਤੀ ਗਈ ਹੈ। ਪੇਕੇ ਪਰਿਵਾਰ ਦਾ ਬਿਆਨ ਲਿਖ ਕੇ ਬਣਦੀ ਕਾਰਵਾਈ ਕੀਤੀ ਗਈ ਹੈ। ਇਹ ਮੌਤ ਅੱਜ ਇਹਨਾਂ ਦੇ ਆਪਣੇ ਗਰੋਵਰ ਹਸਪੀਟਲ ਦੇ ਐਡਮਿਟ ਸੀ, ਉੱਥੇ ਇਹਨਾਂ ਦੀ ਜਿਹੜਾ ਡੈਥ ਹੋਈ ਹੈ। ਇਸ ਇਸ ਸੰਬੰਧੀ ਜਿਹੜਾ ਇਹ ਪਿੰਡ ਮੋਜਮ ਇਹਦਾ ਹੈਗਾ ਵਾਕਿਆ ਜਿਹੜਾ ਕੱਲ੍ਹ ਦਾ ਹੈਗਾ ਕਿ ਇਹਨਾਂ ਨੇ ਜਿਹੜਾ ਵੀ ਕੋਈ ਚੀਜ਼ ਪੀਤੀ ਹੈ। ਇਸ ਸੰਬੰਧੀ ਕੋਈ ਕੱਲ੍ਹ ਨੂੰ ਕੋਈ ਕੋਈ ਆਏਗੀ ਤਫਤੀਸ਼ ਦੇ ਵਿੱਚ ਤਾਂ ਬਣਦੀ ਕਾਰਵਾਈ ਕੀਤੀ ਜਾਏਗੀ।
ਜੀ ਪਹਿਲਾਂ ਜੀ ਇੱਥੋਂ ਮਾੜਾ ਮੋਟਾ ਲੜਾਈ ਝਗੜਾ ਰਹਿੰਦਾ ਸੀ ਜੀ ਜੀ ਦਿਮਾਗੀ ਟੈਨਸ਼ਨ ਹੋ ਗਈ ਸੀ ਤੇ ਉਹਨੇ ਸਪਰੇਅ ਪੀ ਲਈ ਜੀ। ਇਨਸਾਫ ਦਿੱਤਾ ਜਾਵੇ ਜੀ।